ਹਾਂਜੀ ਬਾਬਾ ਜੀ, ਪੂਰਾ ਵੇਰਵਾ ਦਿਓ।
ਇਹ ਕੜੀ ਚੌਲ ਬਾਬਾ ਜੀ, ਕੜੀ।
ਇਹ ਬਾਬਾ ਜੀ ਦੀ ਕੜੀ ਗਰਮ ਗਰਮ ਜੀ, ਸਪੈਸ਼ਲ ਲੱਸੀ ਦੀ।
ਸਪੈਸ਼ਲ ਲੱਸੀ ਲੱਸੀ ਦੀ।
ਹੋਰ ਕੀ ਕੀ ਪਾਉਂਦੇ ਹੋ ਜੀ? ਕੜਛੀ ਮਾਰ ਦਿਓ।
ਹੋਰ ਧਨੀਆ, ਜੀਰਾ, ਮੇਥਰੇ, ਪਿਆਜ਼, ਹਰ ਇੱਕ ਚੀਜ਼ ਪਾਈ ਦੀ।
ਇਹ ਪਕੌੜੇ ਦੇਖੋ ਕਿੱਡੇ ਮੋਟੇ ਮੋਟੇ ਪਾਏ ਬਾਬਾ ਜੀ ਨੇ। ਲਾਜਵਾਬ ਕੜੀ।
ਦਾਲ।
ਇਹ ਬਾਬਾ ਜੀ ਦਾਲ ਵੀ ਬਣਾਉਂਦੇ ਨੇ ਜੀ।
ਮਾਂਹ ਛੋਲਿਆਂ ਦੀ ਦਾਲ।
ਇਹ ਮਾਸ਼ਾਅੱਲਾ ਦਾਲ ਗਰਮ ਗਰਮ, ਕਿਸ ਨੇ ਕੜੀ ਨਾਲ ਖਾਣੇ ਆ, ਕਿਸ ਨੇ ਦਾਲ ਨਾਲ। ਤੇ ਚੌਲਾਂ ਚੌਲਾਂ ਦਾ ਪਤੀਲਾ ਤੇ ਬਾਬਾ ਜੀ ਦਾ ਚੌਲਾਂ ਦਾ ਪਤੀਲਾ, ਬਾਸਮਤੀ ਚੌਲ ਨੇ ਬਾਬਾ ਜੀ ਦੇ, ਤੇ ਬੜੇ ਵਧੀਆ ਤਰੀਕੇ ਨਾਲ ਜੋ ਤਿਆਰ ਕੀਤੇ ਆ।
ਚਾਵਲ ਬਾਸਮਤੀ ਪਿਓਰ।
ਕਿੰਨੇ ਸਾਲਾਂ ਤੋਂ ਬਾਬਾ ਜੀ ਕੰਮ ਕਰ ਰਹੇ ਹੋ?
ਅਠਾਈ ਸਾਲ ਹੋ ਗਏ ਕੰਮ ਕਰਦੇ।
ਤੇ ਬਾਬਾ ਜੀ ਜਿਹੜੇ ਬਾਹਰ ਲੋਕ ਨੇ ਹੋਟਲਾਂ 'ਚ ਸੌ ਸੌ ਰੁਪਏ ਪਲੇਟ, ਡੇਢ ਦੋ ਸੌ ਰੁਪਏ, ਤੁਹਾਨੂੰ ਵੀਹ ਰੁਪਏ 'ਚ ਬਚਦਾ ਕੀ ਹੈ?
ਬਾਬਾ ਜੀ ਮਹਾਰਾਜ ਦੀ ਕਿਰਪਾ, ਬਾਬਾ ਦੀਪ ਸਿੰਘ ਦੀ।
ਨਹੀਂ, ਵੀਹ ਰੁਪਏ 'ਚ ਕੀ ਪ੍ਰਾਪਤ ਕਰਦੇ ਹੋ ਬਾਬਾ ਜੀ?
ਜਨਤਾ ਦੀ ਦੁਆ ਹੀ ਮਿਲ ਜੇ ਇੰਨੀ ਬਹੁਤ ਹੈ ਜੀ।
ਵਾਹ, ਕਿੰਨਾ ਵਧੀਆ ਜਵਾਬ। ਕਹਿੰਦੇ ਜੀ ਸਾਨੂੰ ਲੋਕਾਂ ਦੀ ਦੁਆ, ਜਨਤਾ ਦੀ ਦੁਆ ਹੀ ਮਿਲ ਜੇ, ਇਹ ਦੁਆ ਰੱਬ ਕੋਲ ਪਹੁੰਚਦੀ ਹੈ ਪਹਿਲਾਂ। ਵਾਹ ਰਤਨ ਸਿੰਘ ਜੀ, ਮਜ਼ਾ ਆ ਗਿਆ ਤੁਹਾਡੇ ਨਾਲ ਮੁਲਾਕਾਤ ਕਰਕੇ। ਅਸੀਂ ਕੈਨੇਡਾ ਨਿਊਜ਼ ਤੋਂ ਬੋਲ ਰਹੇ ਹਾਂ ਜੀ। ਇੱਕ ਵਾਰੀ ਇਹਨਾਂ ਦੀ ਰੇਹੜੀ ਤੇ ਆ ਕੇ, ਦੁਕਾਨ 'ਚ ਆ ਕੇ ਕੜੀ ਚੌਲ ਦਾ ਜੋ ਲੰਗਰ ਵੀਹ ਰੁਪਏ ਦਾ ਲਾਇਆ, ਆ ਕੇ ਛਕੋ, ਆਨੰਦ ਲਓ। ਤੇ ਬਾਬਾ ਜੀ ਪੰਜਾਬੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਪੰਜਾਬੀਆਂ ਨੂੰ ਸੰਦੇਸ਼ ਇਹੋ ਹੀ ਹੈ ਕਿ
ਪਹਿਲਾਂ ਆਓ, ਪਹਿਲਾਂ ਪਾਓ ਤੇ ਕੜੀ ਚੌਲ ਖਾਓ।
ਇਹ ਨਾ
ਹੋਰ ਬਾਬਾ ਜੀ ਕੁਝ ਕਹਿਣਾ ਚਾਹੋਗੇ?
ਬਸ ਜੀ, ਮਿਹਰਬਾਨੀ।
ਕਿੰਨੇ ਬੱਚੇ ਆ?
ਬੱਚੇ ਤਿੰਨ ਲੜਕੀਆਂ, ਇੱਕ ਲੜਕਾ।
ਵਿਆਹ ਦਿੱਤੇ?
ਲੜਕੀਆਂ ਵਿਆਹਤੀਆਂ, ਲੜਕਾ ਆਪਣੇ ਕੋਲ।
ਬਾਬਾ ਜੀ ਨੇ ਦੇਖੋ ਕਿੰਨੀ ਮਿਹਨਤ ਕਰਕੇ ਆਪਣੇ ਕੁੜੀਆਂ ਵੀ ਵਿਆਹੀਆਂ ਤੇ ਮੁੰਡਾ ਵੀ ਵਿਆਹੁਣਾ ਹੈ। ਇਹ ਇਹਨਾਂ ਦਾ ਮੁੰਡਾ ਹੈ ਤੇ ਮਿਹਨਤ ਕਰ ਰਹੇ ਨੇ। ਬਹੁਤ ਮੇਸ਼ ਮੁਸ਼ੱਕਤ ਤੱਕ ਮਿਹਨਤ ਕਰਨੀ ਪਏਗੀ ਤਾਂ ਹੀ ਬੰਦਾ ਅੱਗੇ ਵੱਧਦਾ।
ਇਹ ਈਸਟ ਮੋਹਨ ਨਗਰ ਕਰਨ ਪੈਲਸ ਦੇ ਸਾਹਮਣੇ ਆ ਦੁਕਾਨ, ਗਲੀ ਦੇ ਅੰਦਰ,
ਹਾਂਜੀ ਬੋਲ ਦਿਓ,
ਸੌ ਫੁੱਟੀ ਸੜਕ, ਈਸਟ ਮੋਹਨ ਨਗਰ, ਕਰਨ ਕਰਨ ਪੈਲਸ ਦੇ ਸਾਹਮਣੇ।
ਆਪਣਾ ਮੋਬਾਈਲ ਨੰਬਰ ਦਿਓ ਜੀ।
ਅਠਾਸੀ ਚਾਰ ਬਹੱਤਰ ਸੱਠ ਛੇ ਚੁਹੱਤਰ।
ਤੇ ਇੱਕ ਵਾਰੀ ਫਿਰ ਪੰਜਾਬੀਆਂ ਨੂੰ ਅਪੀਲ ਹੈ ਭਾਈ, ਕੜੀ ਚੌਲ ਵੀਹ ਰੁਪਏ ਦਿੱਤੇ ਜਾ ਰਹੇ ਨੇ ਤੇ ਮਸੀਹੇ ਹੋਣ ਦਾ ਮਾਣ ਪ੍ਰਾਪਤ ਕਰਨ ਵਾਲੇ ਸਾਡੇ ਰਤਨ ਸਿੰਘ ਜੀ, ਪੰਜਾਬ ਦੇ ਸ਼ੇਰ, ਬਾਬਾ ਜੀ ਇਹਨਾਂ ਨੂੰ ਤੰਦਰੁਸਤੀ ਬਖਸ਼ਣ, ਇਹਨਾਂ ਦਾ ਕੰਮ ਚੌਗੁਣੀ ਤਰੱਕੀ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।